Punjab ਦੇ ਵਿੱਚ ਅੜਤਾਲੀ ਘੰਟਿਆਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਦਰਿਆਵਾਂ ਦੇ ਪਾਣੀ ਦਾ ਪੱਧਰ ਵੱਧ ਗਿਆ। ਖਾਸ ਕਰਕੇ ਜੇਕਰ ਗੱਲ ਲੁਧਿਆਣਾ ਦੀ ਕੀਤੀ ਜਾਵੇ ਤਾਂ ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਫਿਲਹਾਲ ਖਤਰੇ ਦੇ ਨਿਸ਼ਾਨ ਤੋਂ ਲਗਭਗ ਦੋ ਫੁੱਟ ਹੇਠਾਂ ਹੀ ਰਹਿ ਗਿਆ। ਨਹਿਰੀ ਮਹਿਕਮੇ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਦੋ ਦਿਨਾਂ ਤੋਂ ਲਗਾਤਾਰ ਪਾਣੀ ਦਾ ਪੱਧਰ ਵਧਿਆ ਕਿਉਂਕਿ ਬਾਰਿਸ਼ ਲਗਾਤਾਰ ਪੈ ਰਹੀ ਹੈ। ਉਹਨਾਂ ਕਿਹਾ ਕਿ ਫਿਲਹਾਲ ਖਤਰੇ ਵਾਲੀ ਗੱਲ ਤਾਂ ਨਹੀਂ, ਪਰ ਫਿਰ ਵੀ ਪ੍ਰਸ਼ਾਸਨ ਇੱਥੇ ਆ ਕੇ ਜਾਇਜ਼ਾ ਲੈ ਰਿਹਾ। ਉਹਨਾਂ ਕਿਹਾ ਕਿ ਜੇਕਰ ਪਹਾੜਾਂ ਦੇ ਵਿੱਚ ਬਾਰਿਸ਼ ਬੰਦ ਨਾ ਹੋਈ ਤਾਂ ਫਿਰ ਪਾਣੀ ਦਾ ਪੱਧਰ ਹੋਰ ਵੀ ਵੱਧ ਸਕਦਾ ਹੈ। ਇਸ ਕਰਕੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਸੀ, ਪਰ ਫਿਲਹਾਲ ਹਾਲਾਤ ਜਿਹੜੇ ਕਿ ਕਾਬੂ ਨੇ। ਦੋ ਹਜ਼ਾਰ ਤੇਈ ਦੇ ਵਿੱਚ ਅਜਿਹੇ ਹਾਲਾਤ ਦੇਖਣ ਨੂੰ ਮਿਲੇ ਸਨ।
ਭਾਜੀ, ਕੀ ਨਾਮ ਹੈ ਤੇ ਕਿੱਥੇ ਡਿਊਟੀ ਤੁਹਾਡੀ?
ਸਰ, ਮੇਰਾ ਰਾ- ਨਾਮ ਰਾਮ ਸਰੂਪ ਹੰਸ ਹੈ, ਪੈਟਰੋਲਮੈਨ ਤੇ ਡਿਊਟੀ ਹੈ ਫਲੋਰ ਸਾਈਡ ਫਲੋਰ।
ਅਜੀ ਸਤਲੁਜ ਦਰਿਆ ਦੇ ਹਾਲਾਤ ਕੀ ਹੈ ਫਿਲਹਾਲ, ਕਿੰਨੇ ਕੁ ਪੱਧਰ ਤੇ ਚੱਲ ਰਿਹਾ, ਉਹਦੇ ਬਾਰੇ ਥੋੜਾ।
ਸਰ, ਸਤਲੁਜ ਦੇ ਦਰਿਆ ਦੇ ਇਸ ਵਕਤ ਸੱਤ ਸੌ ਚੁਹੱਤਰ ਪੁਆਇੰਟ ਦਸ ਔਰ ਜਿਹੜਾ ਕਿ ਲੈਵਲ ਕਿਊਸਿਕ ਪਾਣੀ ਉਹ ਤਰਤਾਲੀ ਹਜ਼ਾਰ ਸੱਤ ਸੌ ਨੌਂ ਚੱਲ ਰਿਹਾ ਜੀ ਇਸ ਵਕਤ। ਹਾਂਜੀ।
ਤੇ ਖਤਰੇ ਦਾ ਨਿਸ਼ਾਨ ਕਿੱਥੇ ਤੱਕ ਹੈਗਾ?
ਖਤਰੇ ਨਿਸ਼ਾਨ ਸੱਤ ਸੌ ਛਿਹੱਤਰ ਤੇ ਅਲਰਟ ਕਰਦੇ ਹਾਂ ਅਸੀਂ ਸਰ।
ਹੂੰ
ਹਾਂਜੀ, ਇੱਕ ਲੱਖ ਤੋਂ ਖਤਰੇ ਨਿਸ਼ਾਨ ਸ਼ੁਰੂ ਹੋ ਜਾਂਦਾ ਜੀ।
ਹੁਣ ਸੱਤ ਸੌ ਚੁਹੱਤਰ ਹੈ ਜੀ। ਕਿੰਨੇ ਫੁੱਟ ਨੀਵੇਂ ਆ ਜੀ?
ਇਹ ਦੋ ਸਵਾ ਦੋ ਫੁੱਟ ਨੀਵਾਂ ਹੀ ਤੱਕ ਜੀ। ਹਾਂਜੀ ਹਾਂਜੀ।
ਫਿਲਹਾਲ ਠੀਕ ਹੈ। ਤੇ ਪਾਣੀ ਦਾ ਫਲੋ ਕਿੰਨਾ ਕੁ ਵਧਿਆ ਹੋਇਆ?
ਕੀ ਲੱਗਦਾ ਪਾਣੀ ਦਾ ਫਲੋ ਤੁਹਾਨੂੰ ਲੱਗ
ਫਲੋ ਉਹੀ ਚੱਲ ਰਿਹਾ ਸਰ ਜਿਹੜਾ ਨਾਰਮਲ ਹੈ, ਦੱਸਿਆ ਤੁਹਾਨੂੰ ਤਰਤਾਲੀ ਹਜ਼ਾਰ ਸੱਤ ਸੌ ਨੌਂ ਚੱਲ ਰਿਹਾ ਜੀ।
ਹੂੰ ਕੀ ਕੀ ਲੱਗਦਾ ਵਧਣ ਦੀ ਸੰਭਾਵਨਾ, ਜਿਵੇਂ ਕੱਲ ਦਾ ਦੱਸੀ ਜਾ ਰਹੇ ਪਾਣੀ ਵਧਿਆ ਹੋਇਆ?
ਹਾਂਜੀ। ਤਾਂ ਵਧਣ ਦੀ ਜੇ ਬਰਸਾਤ ਹੋਈ ਤਾਂ ਵਧਣ ਦੀ ਸੰਭਾਵਨਾ ਹੈ, ਜੇ ਬਰਸਾਤ ਨਹੀਂ ਹੋਈ ਤਾਂ ਫਿਰ ਤਾਂ ਨਾਰਮਲ ਜਿਵੇਂ ਚੱਲ ਰਿਹਾ, ਘਟ ਰਿਹਾ ਉੱਪਰੋਂ ਤੇ ਘਟ ਵੀ ਰਿਹਾ ਹੈ।
ਹੂੰ ਹੂੰ
ਪ੍ਰਸ਼ਾਸਨ ਕੋਈ ਹੈ, ਅਫਸਰ ਵਗੈਰਾ ਮੁਆਇਨਾ ਕਰਦੇ ਨੇ, ਜਾਇਜ਼ਾ?
ਪ੍ਰਸ਼ਾਸਨ ਆਉਂਦੇ ਆ ਸਰ, ਸਾਰੇ ਆ ਰਹੇ, ਪ੍ਰਸ਼ਾਸਨ ਵੀ ਆ ਰਿਹਾ, ਅਫਸਰ ਵੀ ਆ ਰਹੇ ਨੇ, ਸਭਨਾਂ ਦੀ ਦੇਖ ਰੇਖ ਹੈ ਸਰ, ਸਭ ਦੇਖ ਰਹੇ ਹੈ।
ਹੂੰ ਆਲੇ ਦੁਆਲੇ ਦੇ ਪਿੰਡਾਂ ਨੂੰ ਕੀ ਅਪੀਲ ਕੀਤੀ ਹੋਈ ਹੈ?
ਅਭੀ ਤੱਕ ਉਹਨਾਂ ਨੂੰ ਕਿਹਾ ਵੀ ਠੀਕ ਘਰ ਰਹਿਣ, ਵੀ ਬਾਹਰ ਉਰ ਜਾਣ ਦੀ ਕੋਈ ਇਤਨੀ ਇਹ ਨਹੀਂ ਹੈ, ਬਾਕੀ ਡਰਨ ਦੀ ਵੀ ਕੋਈ ਸਵਾ- ਨਹੀਂ ਹੈ।
ਕਿੰਨੇ ਕੁ ਦਿਨਾਂ 'ਚ ਪਾਣੀ ਦਾ ਪੱਧਰ ਵਧਿਆ ਇਹ ਪਿਛਲੇ ਦਿਨਾਂ 'ਚ ਕਿੰਨਾ ਕੁ ਇੱਕਦਮ?
ਇਸ ਇਹ ਸਰ ਦੋ ਦਿਨ ਤੇ ਪਾਣੀ ਵਧ ਰਿਹਾ ਇਹ, ਦੋ ਦਿਨ ਤੇ ਜਿਵੇਂ ਬਰਸਾਤ ਹੋ ਰਹੀ ਉਸ ਦਿਨ ਤੇ ਵਧ ਰਿਹਾ ਸਰ।
ਦੋ ਦਿਨ।
ਬਾਕੀ ਹੋਰ ਪਿਛਲੀ ਵਾਰ ਠੀਕ ਥੇ, ਪਿਛਲੀ ਵਾਰ ਕੋਈ ਨੋਰਮਲ ਹੀ ਥਾ।
ਅੱਛਾ, ਪਿਛਲੀ ਵਾਰ ਕੀ ਹਾਲਾਤ ਸੀਗੇ
ਦੋ ਹਜ਼ਾਰ ਤੇਈ 'ਚ ਜ਼ਿਆਦਾ ਵਧਿਆ ਸੀ ਪਾਣੀ।
ਦੋ ਹਜ਼ਾਰ ਤੇਈ ਚ?
ਉਸ ਵਕਤ ਜ਼ਿਆਦਾ ਹੀ, ਉਸ ਵਕਤ ਬਹੁਤ ਜ਼ਿਆਦਾ ਹੀ ਸਰ, ਬਹੁਤ ਜ਼ਿਆਦਾ, ਮਤਲਬ ਉਹ ਤਾਂ ਇੱਕ ਪੂਰਾ ਹੜ੍ਹ ਹੀ ਹਾਂ ਸਰ ਜਿਹੜਾ ਉਹਦਾ ਸੱਤ ਸੌ ਤਿਰਾਸੀ ਤੱਕ ਮਤਲਬ ਗੇਜ ਪਹੁੰਚ ਗਈ ਥੀ ਔਰ ਪਾਣੀ ਵੀ ਦੋ ਲੱਖ ਦੇ ਉੱਪਰ ਕ੍ਰੋਸ ਹੋ ਗਿਆ ਸੀ।
ਹੁਣ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋਈ ਹੋਈ ਹੈ।
ਹਾਂਜੀ, ਕਾਫੀ ਪੂਰੇ ਮਤਲਬ punjab 'ਚ ਲਗਭਗ ਹੈ ਹੀ ਵੀ
ਹੂੰ।
ਫਿਲਹਾਲ ਇੱਥੇ ਖਤਰਾ ਘੱਟ ਹੈ ਫਿਲਹਾਲ, ਲੱਗਦਾ ਵੀ ਚੌੜਾ ਬਹੁਤ ਹੈ ਦਰਿਆ ਇੱਥੇ, ਉਹਦੇ ਕਰਕੇ ਫਰਕ ਹੈ।
ਹੜ੍ਹ। ਇੱਧਰ ਖਤਰਾ ਬਿਲਕੁਲ ਘੱਟ ਹੈ ਸਰ। ਜਦ ਹਾਂਜੀ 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 ਦਰਿਆ ਦਰਿਆ ਚੌੜਾ ਬਹੁਤ ਹੈ, ਉਹ ਪਾਣੀ ਨਿਕਲਿਆ।
ਖੈਰ, ਲੋਕਾਂ ਦੇ ਮਨਾਂ ਦੇ ਵਿੱਚ ਕਾਫੀ ਡਰ ਹੈ, ਉਹਨਾਂ ਨੂੰ ਲੱਗਦਾ ਕਿਤੇ ਹੜ੍ਹ ਵਰਗੀ ਸਥਿਤੀ ਨਾ ਬਣ ਜਾਵੇ, ਕਿਉਂਕਿ ਪਿਛਲੇ ਸਾਲ ਵੀ ਪਾਣੀ ਦੀ ਮਾਰ ਹੇਠ ਅਨੇਕਾਂ ਖੇਤਰ ਆਏ ਸਨ।
ਦੋ ਹਜ਼ਾਰ ਤੇਈ ਦੇ ਵਿੱਚ ਹਾਲਾਤ ਸੀਗੇ, ਇਸ ਟਾਈਮ ਨਹੀਂ ਹੋਣੇ ਚਾਹੀਦੇ ਜੀ। ਜਿਹੜੀ ਆਪਣੇ ਪ੍ਰਸ਼ਾਸਨ ਆ, ਉਹ ਆਪਣੇ ਡੇਲੀ ਗੇੜਾ ਮਾਰ ਰਹੇ ਆ, ਦੇਖ ਰਹੇ ਆ, ਅਲਰਟ ਕਰ ਰਹੇ ਆ ਤੇ ਪਾਣੀ ਯਾਨੀ ਕਿ ਕੱਲ੍ਹ ਤੋਂ ਵੱਧ ਰਿਹਾ ਵਾ ਪਾਣੀ ਇਸ ਟਾਈਮ ਇਸ ਟਾਈਮ ਯਾਨੀ ਕਿ ਲਾਲ ਲਕੀਰ ਤੋਂ ਥੱਲੇ ਆ। ਜੇ ਵੱਧ ਕੇ ਵੀ ਹਾਲਾਤ ਯਾਨੀ ਕਿ ਗੰਭੀਰ ਹੋ ਸਕਦੇ ਆ। ਅਸੀਂ ਤਾਂ ਇਹੀ ਅਰਦਾਸ ਕਰਦੇ ਆ ਖਵਾਜਾ ਵਲੀ ਦੇ ਮੂਹਰੇ ਵੀ ਕਿਸੇ ਦਾ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ ਵੀਰੇ।
ਬਸ ਇਹ ਕੁਛ ਆ।
ਕੀ ਲੱਗਦਾ ਜਿਹੜੇ ਦਰਿਆ ਦੇ ਨਾਲ ਨੀਵੇਂ ਇਲਾਕੇ ਆ, ਉੱਥੇ ਤੱਕ ਵੀ ਪਹੁੰਚ ਗਿਆ ਪਾਣੀ?
ਹਾਂਜੀ ਹਾਂਜੀ ਭਾਜੀ, ਉੱਥੇ ਤੱਕ ਤਾਂ ਕਈਆਂ ਦਾ ਅਲਰਟ ਕਰਕੇ ਠਾਲ ਵੀ ਦਿੱਤਾ ਵਾ, ਬਾਕੀ ਕਈ ਠਾਲ ਵੀ ਰਹੇ ਆ। ਜਾਣੀ ਕਿ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਨੀਵੇਂ ਸੀਗੇ ਬੰਦੇ, ਉਹਨਾਂ ਨੂੰ ਉੱਚੀ ਜਗ੍ਹਾ ਤੇ ਬਿਠਾ ਦਿੱਤਾ ਗਿਆ ਵਾ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਆਉਂਦਾ ਜਾਂਦਾ?
ਹਾਂਜੀ, ਪ੍ਰਸ਼ਾਸਨ ਦੇ ਆਦਾ ਸੀਗਾ, ਉਹ ਮਾਰਦੇ ਆ ਗੇੜਾ, ਅਪ ਡਾਊਨ ਕਰਦੇ ਆ, ਦੱਸ ਦਿੰਦੇ ਆ ਹਾਂਜੀ ਵੀ ਆਹ।
ਇਸ ਜਗ੍ਹਾ ਤੁਸੀਂ ਖੜੇ ਆ, ਕੱਲ ਤੱਕ ਕਿੰਨਾ ਪਾਣੀ ਸੀ ਤੇ ਅੱਜ ਕਿੰਨਾ ਕੁ ਹੈ?
ਕੱਲ ਭਾਜੀ ਪਾਣੀ ਆਪਣਾ ਉਹ ਬੂਟੇ ਤੋਂ ਥੱਲੇ ਸੀਗਾ ਜੀ। ਅੱਛਾ, ਅੱਗੇ ਨੂੰ ਹੋ ਜਾਓ। ਅੱਜ ਪਾਣੀ ਦੇਖ ਲਓ ਕਿੱਥੇ ਆ ਗਿਆ ਇਸ ਟਾਈਮ, ਇੱਧਰ ਨੂੰ ਵੱਧ ਰਿਹਾ ਪਾਣੀ ਤੇ ਬਾਕੀ ਪਰਮਾਤਮਾ ਦੀ ਮਿਹਰ ਨਾਲ ਪਤਾ ਨਹੀਂ ਕਿ ਕਿੰਨਾ ਕੁ ਪਾਣੀ ਵੱਧ ਸਕਦਾ ਜਾਂ ਕੁਛ ਵੀ ਹੋ ਸਕਦਾ ਵਾ, ਤੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ।
ਦੋ ਹਜ਼ਾਰ ਤੇਈ ਚ ਕਿੱਦਾਂ ਦੇ ਹਾਲਾਤ ਸੀ ਉਸ
ਦੋ ਤੇ ਦੋ ਹਜ਼ਾਰ ਤੇਈ ਦੇ ਵਿੱਚ ਤਾਂ ਵੀਰੇ ਛੱਤਾਂ ਨਾਲ ਪਾਣੀ ਲੱਗ ਗਿਆ ਸੀਗਾ ਉਸ ਟਾਈਮ ਤਾਂ, ਉਸ ਟਾਈਮ ਤਾਂ ਪੁੱਛੋ ਨਾ ਤੁਸੀਂ, ਇੰਨਾ ਕੁ ਪ੍ਰਸ਼ਾਸਨ ਨੇ ਵੀ ਹੈਲਪ ਕੀਤੀ, ਸਰਕਾਰ ਨੇ ਵੀ ਹੈਲਪ ਕੀਤੀ, ਤੇ ਉਹ ਹਾਲਾਤ ਨਹੀਂ ਹੋਣੇ ਚਾਹੀਦੇ ਇਸ ਟਾਈਮ। ਇਸ ਟਾਈਮ ਜੇ ਪਹਿਲਾਂ ਤੋਂ ਹੀ ਕੰਟਰੋਲ ਦੇ ਵਿੱਚ ਕੀਤਾ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ।
ਅਲਰਟ ਤੇ ਉਹ ਪੂਰੀ
ਹਾਂਜੀ, ਅਸੀਂ ਹਾਂਜੀ ਪੂਰੇ ਅਲਰਟ ਤੇ ਹਾਂ, ਸਾਨੂੰ ਜਦੋਂ ਵੀ ਕਹਿਣਗੇ ਅਸੀਂ ਆਪਣੇ ਉੱਠ ਸਕਦੇ ਹਾਂ।
ਪਾਣੀ ਦਾ ਲੈਵਲ ਦੇਖਦੇ ਰਹਾਂਗੇ।
ਹਾਂਜੀ ਹਾਂਜੀ, ਡੇਲੀ ਦੇਖ ਰਹੇ ਹਾਂ ਭਾਜੀ, ਪਾਣੀ ਘਟਦਾ ਜਾਂ ਵੱਧਦਾ ਕੁਛ ਵੀ, ਅਸੀਂ ਡੇਲੀ ਅਪ ਡਾਊਨ ਦੇਖ ਰਹੇ ਹਾਂ ਇਹਨੂੰ ਵੀ ਵੱਧ ਰਿਹਾ ਵਾ ਜਾਂ ਘਟ ਰਿਹਾ ਵਾ।
ਖੈਰ, ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਨਾ ਡਰਨ ਦੀ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਵੱਲੋਂ ਹਰ ਤਰੀਕੇ ਦੇ ਪ੍ਰਬੰਧ ਪਹਿਲਾਂ ਹੀ ਕਰ ਲਏ ਗਏ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।